ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਕੱਤਕ ਦਾ ਪਹਿਲਾ ਪ੍ਰਵਿਸ਼ਟਾ ਹੈ। ਸਾਹਿਬ ਸੱਚੇ ਪਾਤਸ਼ਾਹ ਨੂੰ ਤੇ ਆਪ ਸਭ ਨੂੰ ਲੱਖ ਲੱਖ ਵਧਾਈ ਹੋਵੇ ਤੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਪਾਤਸ਼ਾਹ, ਭਾਵੇਂ ਹਰ ਬਾਣੀ ਰਾਹੀਂ ਕੱਤਕ ਦਾ ਮਹੀਨਾ ਬੜਾ ਸਖਤ ਹੈ, ਪਰ ਆਪਣੇ ਭਗਤਾਂ ਲਈ ਆਨੰਦ ਭਰਿਆ, ਖੁਸ਼ੀਆਂ ਭਰਿਆ ਰੱਖੀਂ। ਸਾਹਿਬ ਸੱਚੇ ਪਾਤਸ਼ਾਹ ਨੇ ਆਪਣਾ ਖੇਡ ਕਰਦੇ ਹੋਏ, ਮਾਤ ਲੋਕ ਵਿੱਚ ਆਪਣਾ ਪ੍ਰਗਟਾਵਾ ਕਰਦੇ ਹੋਏ ਇਸ ਤਰ੍ਹਾਂ ਦੇ ਵਿਹਾਰ ਕੀਤੇ ਕਿ ਜਿੱਥੇ ਕਿਸੇ ਨੂੰ ਕੋਈ ਭੁਲੇਖਾ ਨਾ ਰਹੇ ਕਿ ਇਹ ਵਿਹਾਰ ਕਰਨ ਵਾਲਾ ਕਰਤਾ, ਕਰਨੀ ਦਾ ਕਰਤਾ ਕੌਣ ਹੈ। ਪਾਤਸ਼ਾਹ ਕਹਿੰਦੇ, ਜਿਸਨੇ ਰਚਨਾ ਰਚੀ ਆਦ, ਜਿਸਨੇ ਰਚਨਾ ਰਚੀ ਆਦ, ਸੋ ਅੰਤ ਆਪਣਾ ਹੁਕਮ ਮਨਾਈਆ। ਅੱਗੇ ਇਸੇ ਤਰ੍ਹਾਂ ਫੇਰ ਕਹਿੰਦੇ ਨੇ, ਜਿਸਨੇ ਰਚਨਾ ਰਚਾਈ ਆਦ, ਸੋ ਵੇਖਣ ਆਇਆ ਅੰਤ, ਬੇਅੰਤ ਆਪਣਾ ਫੇਰਾ ਪਾਈਆ। ਉਹ ਬੇਅੰਤ ਵੇਖਣ ਆਇਆ ਅੰਤ, ਜਿਸਨੇ ਸਾਰੀ ਆਦ ਤੋਂ ਰਚਨਾ ਰਚੀ ਹੈ। ਸਾਹਿਬ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਆਪਣਾ ਪ੍ਰਗਟਾਵਾ ਕੀਤਾ। ਤੁਹਾਡੇ ਨਾਲ ਥੋੜ੍ਹੇ ਫਿਰ ਹਰ ਬਾਣੀ ਸਾਂਝੀ ਕਰਦੇ ਹਾਂ, ਫਿਰ ਕੱਤਕ ਦੇ ਮਹੀਨੇ ਦੀ ਵੀ ਗੱਲ ਕਰਾਂਗੇ। ਸਾਹਿਬ ਸੱਚੇ ਪਾਤਸ਼ਾਹ ਇੱਕ ਹਰ ਬਾਣੀ ਰਾਹੀਂ ਇਹ ਦੱਸਦੇ ਨੇ ਜਨ ਭਗਤਾਂ ਨੂੰ, ਸਾਨੂੰ ਸਾਰਿਆਂ ਨੂੰ ਆਪਣੇ ਬਾਰੇ, ਸਾਹਿਬ ਨਹੀਂ ਇਹ ਅੰਕ ਸਹੇਲੀ, ਸਾਹਿਬ ਨਹੀਂ ਇਹ ਅੰਕ ਸਹੇਲੀ, ਸਾਹਲ ਆਪਣਾ ਰਿਹਾ ਵਿਖਾਈਆ। ਸਾਹਿਬ ਨਹੀਂ ਇਹ ਅੰਗੀਕਾਰ, ਸਭ ਨੂੰ ਆਪਣੇ ਅੰਗ ਨਾਲ ਜੋੜਨ ਵਾਲਾ ਅੰਗੀਕਾਰ, ਅੰਗ ਅੰਗ ਨਾਲ ਮਿਲਾਈਆ।
ਸਾਹਿਬ ਨਹੀਂ ਦਿਲਦਾਰ ਦਿਲ ਦਾ, ਦਿਲਦਾਰ ਦਿਲ ਦਾ, ਦਲਿੱਦਰੀ ਵੇਖ ਵਿਖਾਏਂਦਾ। ਦਲਿੱਦਰੀਆਂ ਨੂੰ, ਸਾਡੇ ਵਰਗੇ ਦਲਿੱਦਰੀਆਂ ਨੂੰ ਆਪਣਾ ਦੱਸ ਕੇ ਕਿ ਮੈਂ ਤੁਹਾਡੇ ਦਿਲ ਦਾ ਦਿਲਦਾਰ ਹਾਂ, ਤੇ ਨਾਲ ਜੋੜਿਆ ਤੁਹਾਨੂੰ। ਤੇ ਅੱਗੇ ਕੀ ਕਹਿੰਦੇ ਹਨ? ਸਾਹਿਬ ਨਹੀਂ ਸ਼੍ਰੀ ਭਗਵਾਨ ਫਿਰਦਾ ਤੁਰਦਾ, ਸਾਹਿਬ ਨਹੀਂ ਸ਼੍ਰੀ ਭਗਵਾਨ ਫਿਰਦਾ ਤੁਰਦਾ, ਮੰਜ਼ਲ ਮੰਜ਼ਲ ਪੰਧ ਚੁਕਾਏਂਦਾ। ਸਾਹਿਬ ਨਹੀਂ ਧੁਰ ਦਾ ਬਾਬਲ, ਸਾਹਿਬ ਨਹੀਂ ਧੁਰ ਦਾ ਬਾਬਲ, ਪਿਤਾ ਪੂਤ ਵੇਖ ਵਿਖਾਈਆ। ਸਾਹਿਬ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਵਿਹਾਰ ਕੀਤਾ ਕਿ 28 ਪੋਹ ਨੂੰ ਇੱਥੇ ਧਰਮ ਸੰਮੇਲਨ ਸੀ, 28 ਪੋਹ ਸ਼ਹਿਨਸ਼ਾਹੀ ਸੰਮਤ 3। ਉੱਥੇ ਸਵਰਨ ਸਿੰਘ ਸੀ, ਉਹਨਾਂ ਨੇ ਕਵਿਤਾ ਪੜ੍ਹ ਦਿੱਤੀ ਕਿ ਪਾਤਸ਼ਾਹ, ਜੋ ਤੁਸੀਂ ਪੀਤੀ ਹੋਈ ਹੈ ਸਾਨੂੰ ਵੀ ਪਿਲਾ ਦਿਓ, ਸਾਨੂੰ ਵੀ ਆਪਣੇ ਵਰਗਾ ਬਣਾ ਦਿਓ, ਜੇ ਨਹੀਂ ਕਰੋਗੇ ਤਾਂ ਤੁਹਾਡੇ ਤੇ ਅਸੀਂ ਮੁਕੱਦਮਾ ਦਾਇਰ ਕਰ ਦਾਂਗੇ। ਤਾਂ ਪਾਤਸ਼ਾਹ ਨੇ ਉਸ ਦਾ ਇਹ ਬਚਨ ਪੂਰਾ ਕਰਨ ਲਈ ਬਾਬੂਪੁਰ ਪਹੁੰਚ ਕੇ ਤੇ ਗੁਰਸਿੱਖਾਂ ਨੂੰ ਕਿਹਾ, ਆ ਗਿਆ ਤੁਹਾਡਾ ਧੁਰ ਦਾ ਚੋਰ, ਇਹਨੂੰ ਹੱਥਕੜੀ ਲਗਾ ਲਓ। ਤੇ ਹੱਥਕੜੀ 2.5 ਗਜ ਮੁੰਜ ਦੀ ਰੱਸੀ ਦੀ ਪਾਤਸ਼ਾਹ ਦੇ ਹੱਥਾਂ ਨੂੰ ਹੱਥਕੜੀ ਲਗਾਈ ਗਈ। ਤੇ ਪਾਤਸ਼ਾਹ ਇਹਦੇ ਵਿੱਚ ਇਹ ਹੱਥਕੜੀ ਲਗਾਈ ਤੇ ਕੀ ਪ੍ਰਗਟਾਵਾ ਕੀਤਾ? ਇਹ 994 ਜੁਗ ਚੌਕੜੀ ਦਾ ਚੋਰ, ਬਿਨਾਂ ਭਗਤਾਂ ਹੱਥ ਕਿਸੇ ਨਾ ਆਈਆ, ਜਿਹਨੂੰ ਹੱਥਕੜੀ ਲਗਾਈ ਹੋਈ ਸੀ। ਇਹ 994 ਚੌਕੜੀ ਜੁਗ ਦਾ ਚੋਰ, ਬਿਨਾਂ ਭਗਤਾਂ ਹੱਥ ਕਿਸੇ ਨਾ ਆਈਆ। ਉਹ ਜਰਾ ਵੇਖੋ ਨਾਲ ਗੌਰ, ਇਹ ਉਹ ਸ਼ਹਿਨਸ਼ਾਹ ਜਿਸ ਨੂੰ ਸੱਚੇ ਪਾਤਸ਼ਾਹ ਕਹਿ ਕੇ ਸਾਰੇ ਸੀਸ ਨਿਵਾਈਆ। ਨਹੀਂ ਪਤਾ ਲੱਗਿਆ ਕਿ ਰੱਸੀ ਨਾਲ ਬੰਨ੍ਹਿਆ ਹੋਇਆ। ਇਹ ਉਹ ਸ਼ਹਿਨਸ਼ਾਹ ਜਿਸ ਨੂੰ ਸੱਚੇ ਪਾਤਸ਼ਾਹ ਕਹਿ ਕੇ ਸਾਰੇ ਸੀਸ ਨਿਵਾਈਆ। ਤੇ ਇਸੇ ਤਰ੍ਹਾਂ ਪਾਤਸ਼ਾਹ ਇਹਦੇ 'ਚ ਕੋਈ ਸ਼ੱਕ ਨਹੀਂ ਰੱਖਿਆ ਕਿ ਕੌਣ ਸੀ ਜਿਹਨੂੰ ਉਸ ਦਿਨ ਕੈਦੀ ਬਣਾ ਲਿਆ ਭਗਤਾਂ ਨੇ ਆਪਣਾ। ਇਹ ਪਾਤਸ਼ਾਹ ਕੀ ਕਹਿੰਦੇ ਨੇ, ਜੋ ਕੱਤਕ ਦੀ ਲਿਖਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਾਤਸ਼ਾਹ ਨੇ ਸ਼ਹਿਨਸ਼ਾਹੀ ਸੰਮਤ ਤਾਂ ਲਾਗੂ ਕਰ ਦਿੱਤੀ ਤੇ ਜਦੋਂ ਕੱਤਕ ਆ ਗਿਆ ਸ਼ਹਿਨਸ਼ਾਹੀ ਸੰਮਤ 1 ਦਾ, ਹੁਣ ਅੱਜ ਵੀ ਕੱਤਕ ਦਾ ਪਹਿਲਾ ਪ੍ਰਵਿਸ਼ਟਾ ਹੈ, ਉਸ ਕੱਤਕ ਦੀ ਗੱਲ ਸੁਣ ਲਓ ਧਿਆਨ ਨਾਲ। ਕੱਤਕ ਕਹੇ, ਕੱਤਕ ਕਹੇ ਮੈਂ ਕਰਮਾਂ ਦਾ ਵੇਖਣਾ ਘੋਲ, ਕਰਮਾਂ ਦਾ ਵੇਖਣਾ ਘੋਲ, ਕਰਮਾਂ ਦੀ ਦੇਣੀ ਸਜ਼ਾਈ ਆ।
ਜਿਹੇ ਜਿਹੇ ਕਰਮ ਉਸ ਤਰ੍ਹਾਂ ਦੀ ਸਜ਼ਾ। ਕਿਤੇ ਇਹ ਨਾ ਸਮਝ ਲਓ, ਕਈ ਕਹਿੰਦੇ ਅਸੀਂ ਭਗਤ ਬਣ ਗਏ। ਭਗਤ ਬਣ ਕੇ ਕਿ ਇਹ ਤਾਂ ਨਹੀਂ ਲਾਇਸੈਂਸ ਦਿੱਤਾ ਕਿ ਤੁਸੀਂ ਕੁਕਰਮ ਕਰਦੇ ਰਹੋ। ਭਗਤ ਦੀ ਨੀਤੀ ਚ ਆ ਜਾਓ, ਪ੍ਰਭੂ ਦੇ ਹੁਕਮ ਮੰਨੋ। ਕੱਤਕ ਕਹੇ ਮੈਂ ਕਰਮਾਂ ਦਾ ਵੇਖਣਾ ਘੋਲ, ਕਰਮਾਂ ਦੀ ਦੇਣੀ ਸਜ਼ਾਈ ਆ। ਸੰਤ ਸਹੇਲੇ ਸੱਚ ਬਰੋਲ, ਬਰੋਲਿਆਂ ਵਿੱਚੋਂ ਬਾਹਰ ਕਢਾਈ ਆ। ਇਹ ਜਿਹੜੇ ਕੱਢੇ ਬਰੋਲਿਆਂ ਵਿੱਚੋਂ। ਗੁਰਮੁਖੋ ਬਚਨ ਬੱਚਿਆਂ ਵਾਂਗ ਨਾ ਜਾਣਿਓ ਮਖੌਲ, ਜਗਤ ਮਖੌਲ। ਇਹ ਬਚਨ ਬੱਚਿਆਂ ਵਾਂਗ ਨਾ ਜਾਣਿਓ ਜਗਤ ਮਖੌਲ, ਮਸ਼ਕਰਾ ਰੂਪ ਨਾ ਕੋਈ ਬਣਾਈਆ। ਤੁਹਾਡੇ ਸਾਹਮਣੇ ਸਭ ਦੇ ਪਰਦੇ ਦੇਣੇ ਫੋਲ, ਤੁਹਾਡੇ ਸਾਹਮਣੇ ਸਭ ਦੇ ਪਰਦੇ ਦੇਣੇ ਫੋਲ, ਚਾਰ ਕੁੰਟ ਖੋਜ ਖਜਾਈਆ। ਲੱਖ 84 ਵਿੱਚੋਂ ਉਹ ਰੱਖਣੇ, ਲੱਖ 84 ਵਿੱਚੋਂ ਉਹ ਰੱਖਣੇ, ਉਹ ਨਿਰੋਲ, ਜਿਹੜੇ ਨਿਰੇ ਨਿਰਵੈਰ ਨੂੰ ਸੀਸ ਨਵਾਈਆ, ਜਿਹੜੇ ਨਿਰੇ ਨਿਰਵੈਰ ਨੂੰ ਸੀਸ ਨਵਾਈਆ, ਉਹ ਰੱਖਣੇ। ਤੇ ਆਪਾਂ ਫਿਰੀ ਜਾਈਏ ਵੈਸੇ ਇੱਧਰ ਉੱਧਰ ਦੀਆਂ ਟਾਹਰਾਂ ਮਾਰਦੇ ਨਹੀਂ, ਉਹ ਜਿਹੜੇ ਨਿਰੇ ਨਿਰਵੈਰ ਨੂੰ ਸੀਸ ਝੁਕਾਈਆ। ਬਾਕੀ ਧਰਤ ਮਾਤ ਧੌਲ ਦੀ ਸੁਆ ਕੇ ਗੋਦ, ਧੌਲਾਂ ਮਾਰ ਕੇ ਲੈਣੇ ਢਾਈ। ਧੌਲਾਂ ਕਿਵੇਂ ਮਾਰਦੇ, ਤੁਹਾਨੂੰ ਦੇਖਿਆ ਹੋਣਾ ਤੁਸੀਂ ਕਦੇ ਕੁਸ਼ਤੀਆਂ ਦੇ ਵਿੱਚ ਵੀ ਧੌਲਾਂ ਮਾਰ ਮਾਰ ਕੇ ਕਿਵੇਂ ਢਾਉਂਦੇ ਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਉਹਨਾਂ ਦੇ ਵਸਣਾ ਕੋਲ ਜਿਨ੍ਹਾਂ ਨੂੰ ਆਪਣੀ ਕੁੱਲ ਲਿਆ ਬਣਾਈ, ਉਹਨਾਂ ਦੇ ਵਸਣਾ ਕੋਲ ਜਿਨ੍ਹਾਂ ਨੂੰ ਆਪਣੀ ਕੁੱਲ ਬਣਾ ਲਿਆ। ਤੇ ਪਾਤਸ਼ਾਹ ਨੇ, ਹੁਣ ਤੁਹਾਨੂੰ ਪਤਾ ਹੈ 4 ਕੱਤਕ ਨੂੰ ਦੀਵਾਲੀ ਵੀ ਆਉਣ ਵਾਲੀ ਹੈ, ਤਾਂ ਪਾਤਸ਼ਾਹ ਦਿੱਲੀ ਦਰਬਾਰ ਗਏ। ਉੱਥੇ ਪਾਤਸ਼ਾਹ ਨੇ 5 ਕੱਤਕ ਸ਼ਹਿਨਸ਼ਾਹੀ ਸੰਮਤ 1 ਨੂੰ ਦਿੱਲੀ ਦਰਬਾਰ ਦੀ ਨੀਂਹ ਰੱਖੀ ਤੇ ਉੱਥੇ ਕ੍ਰਿਸ਼ਨ ਜੀ ਨਾਲ ਜੋ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ। 10 ਕੱਤਕ ਨੂੰ, 10 ਕੱਤਕ ਸ਼ਹਿਨਸ਼ਾਹੀ ਸੰਮਤ 1 ਨੂੰ ਦੀਵਾਲੀ ਸੀ। ਫਿਰ ਭਗਤਾਂ ਨੂੰ ਸਮਝਾਇਆ ਕਿ ਭਗਤ ਦੀਵਾਲੀ ਤੇ ਜਗਤ ਦੀਵਾਲੀ ਦੇ ਵਿੱਚ ਕੀ ਫਰਕ ਹੈ। ਕਿਤੇ ਪਾਤਸ਼ਾਹ ਨੇ ਕੀ ਕਿਹਾ ਸੀ? ਜੇ ਭਗਤ ਬਣੇ ਤੇ ਪ੍ਰਭੂ ਨੂੰ ਰੱਖਿਆ ਕਰੋ ਯਾਦ, ਲੋਕ ਲਾਜ ਰਹਿਣ ਕੋਈ ਨਾ ਪਾਈ। ਲੋਕ ਲਾਜ, ਉਹ ਉਸਨੇ ਦੀਵਾਲੀ ਦੇ ਵਿੱਚ ਬੜੀਆਂ ਉਹਨੇ ਲਾਈਟਾਂ ਲਾਈਆਂ ਨੇ, ਆਪਾਂ ਵੀ ਲਾ ਦਈਏ। ਉਹਨੇ ਆਤਿਸ਼ਬਾਜ਼ੀ ਚਲਾਈ ਹੈ, ਆਪਾਂ ਵੀ ਚਲਾ ਦਈਏ। ਇਹ ਸਮਝ ਲਓ ਤੁਹਾਡੀ ਦੀਵਾਲੀ ਕੀ ਹੈ, ਜਗਤ ਦੀ ਦੀਵਾਲੀ ਕੀ ਹੈ। ਕਿਤੇ ਇਸ ਤਰ੍ਹਾਂ ਆਤਿਸ਼ਬਾਜ਼ੀਆਂ ਚਲਾਉਣ ਲੱਗ ਜਿਓ, 20 ਤਰੀਕ ਆ ਰਹੀ ਹੈ। ਪੂਰਨ ਪਰਮੇਸ਼ਵਰ ਜੀ ਨੇ ਉਸ ਵੇਲੇ ਭਗਤਾਂ ਨੂੰ ਹਰ ਬਾਣੀ ਰਾਹੀਂ ਸਮਝਾਇਆ ਕਿ ਭਗਤ ਦੀਵਾਲੀ ਕੀ ਹੈ, ਜਗਤ ਦੀਵਾਲੀ ਕੀ ਹੈ। ਤੇ ਹਰ ਬਾਣੀ ਰਾਹੀਂ ਵਿਹਾਰ ਇਸ ਤਰ੍ਹਾਂ ਕੀਤਾ। ਸਾਹਿਬ ਸੱਚੇ ਪਾਤਸ਼ਾਹ ਦੀਵਾਲੀ ਕਹੇ, ਦੀਵਾਲੀ ਕਹੇ, ਜਿਹੜੀ ਦੀਵਾਲੀ ਪਾਤਸ਼ਾਹ ਨੇ ਸਾਡੇ ਲਈ, ਦੀਵਾਲੀ ਕਹੇ ਮੈਂ ਭਗਤਾਂ ਜੋਗੀ ਜੁਗ ਜੁਗ ਰਾਹ ਤਕਾਈ ਆ। ਮੈਂ ਤੇ ਭਗਤਾਂ ਦਾ ਰਾਹ ਤੱਕਦੀ ਹਾਂ ਜੁਗ ਜੁਗ। ਜਿਨ੍ਹਾਂ ਨੂੰ ਸਾਹਿਬ ਸੱਚੇ ਦੀ ਆ ਗਈ ਸੋਝੀ, ਜਿਨ੍ਹਾਂ ਨੂੰ ਸਾਹਿਬ ਸੱਚੇ ਦੀ ਆ ਗਈ ਸੋਝੀ, ਗ੍ਰਹਿ ਮੰਦਰ ਹੋਈ ਰੁਸ਼ਨਾਈ ਆ। ਉਹਨਾਂ ਦੇ ਅੰਦਰ ਮੈਂ ਰੁਸ਼ਨਾਈ ਕਰ ਦਿੰਦੀ ਹਾਂ, ਉਹਨਾਂ ਦੀ ਦੀਵਾਲੀ ਅੰਦਰ ਰੁਸ਼ਨਾਈ ਕਰਕੇ ਬਣਾ ਦਿੰਦੀ ਹਾਂ। ਦੀਵਾਲੀ ਕਹਿੰਦੀ ਹੈ, ਜਿਨ੍ਹਾਂ ਨੂੰ ਸਾਹਿਬ ਸੱਚੇ ਦੀ ਆ ਗਈ ਸੋਝੀ, ਗ੍ਰਹਿ ਮੰਦਰ ਹੋਈ ਰੁਸ਼ਨਾਈ ਆ, ਉਹਨਾਂ ਦੀ ਪੂਜਾ ਕਰਨ ਲੋਕੀ। ਭਗਤਾਂ ਦੀ, ਜਿਨ੍ਹਾਂ ਦੇ ਅੰਦਰ, ਭਗਤਾਂ ਦੇ ਅੰਦਰ ਦੀਵਾਲੀ ਕਹਿੰਦੀ ਮੈਂ ਰੁਸ਼ਨਾਈ ਕਰ ਦਿੰਦੀ ਹਾਂ। ਤੇ ਜਿਨ੍ਹਾਂ ਨੂੰ ਸਾਹਿਬ ਸੱਚੇ ਦੀ ਆ ਗਈ ਸੋਝੀ, ਉਹਨਾਂ ਦੀ ਪੂਜਾ ਕਰਨ ਲੋਕੀ, ਪਰਲੋਕ ਵੱਜੀ ਵਧਾਈ ਆ। ਖੇਲ ਵੇਖ ਕੇ, ਖੇਲ ਵੇਖ ਕੇ ਠਾਕਰ ਮੌਜੀ, ਮਜਲਿਸ ਇੱਕੋ ਘਰ ਸਹਾਈ ਆ। ਖੇਲ ਵੇਖੀ ਨਾ ਠਾਕਰ ਮੌਜੀ ਦੀ, ਉਹਨੂੰ ਕੈਦੀ ਵੀ ਬਣਾਇਆ। ਉਹਨੇ ਕਿਹਾ, ਇਹ ਸ਼੍ਰੀ ਭਗਵਾਨ ਤੁਰਦਾ ਫਿਰਦਾ। ਤੇ ਸਾਹਿਬ ਸੱਚੇ ਪਾਤਸ਼ਾਹ ਕੀ ਕਹਿੰਦੇ ਹਨ? ਜਿਸ ਦੀਵਾਲੀ ਨੂੰ ਵੇਖ ਕੇ ਗਏ ਬੇਦੀ ਸੋਢੀ, ਜਿਸ ਦੀਵਾਲੀ ਨੂੰ 10 ਗੁਰੂ ਸਾਹਿਬਾਨ ਵੇਖ ਕੇ ਗਏ ਬੇਦੀ ਸੋਢੀ, ਨਾਨਕ ਗੋਬਿੰਦ ਅੱਖ ਖੁਲਾਈ ਆ, ਸੋ ਦੀਪਕ ਲੋ ਪ੍ਰਕਾਸ਼ ਦੇਵੇ। ਉਹ ਦੀਵਾਲੀ ਕਿਹਦੀ ਲੋ ਪ੍ਰਕਾਸ਼ ਦੇਵੇਗੀ? ਉਹਦੀ ਜਿਸ ਦੀ ਜੋਤ ਨਾ ਕੋਈ ਬੁਝਾਈ ਆ, ਜਿਸ ਦੀ ਜੋਤ ਨਾ ਕੋਈ ਬੁਝਾਈ ਆ, ਉਹਦੀ ਸੋਝੀ ਦਿੰਦੀ ਆ, ਉਹਦੀ ਜੋਤ ਦੀ ਰੁਸ਼ਨਾਈ ਦਿੰਦੀ ਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸੱਚ ਦੀਵਾਲੀ ਦੇ ਦ੍ਰਿੜਾਈ ਆ। ਸੱਚ ਦੀਵਾਲੀ। ਭਗਤ ਦੀਵਾਲੀ ਕਹੇ, ਪਾਤਸ਼ਾਹ ਨੇ ਫਿਰ ਕਿਹਾ, ਭਗਤ ਦੀਵਾਲੀ ਕਹੇ, ਮੈਂ ਸਦਾ ਰਹਾਂ ਦਿਨ ਰਾਤ। ਇਹ ਕੋਈ 20 ਤਰੀਕ ਨੂੰ ਦੀਵਾਲੀ ਨਹੀਂ ਹੈ। ਭਗਤਾਂ ਦੀ ਦੀਵਾਲੀ ਕਹਿੰਦੀ, ਮੈਂ ਸਦਾ ਰਹਾਂ ਦਿਨ ਰਾਤ, ਦਿਵਸਾਂ ਵਾਲੀ ਨਾ ਵੰਡ ਵੰਡਾਈ ਆ, ਅੱਠੇ ਪਹਿਰ ਰੱਖਾਂ ਪ੍ਰਕਾਸ਼, ਪ੍ਰੇਮ ਨੂਰ ਰੁਸ਼ਨਾਈ ਆ। ਪ੍ਰੇਮ ਦਾ ਨੂਰ ਅੰਦਰ ਰੁਸ਼ਨਾਈ ਕਰ, ਜਿੰਨਾ ਭਗਤ ਪ੍ਰਭੂ ਨੂੰ ਪਿਆਰ ਕਰਦਾ ਹੈ, ਉਸ ਦੇ ਨੂਰ ਦੀ ਰੁਸ਼ਨਾਈ ਉਸ ਦੇ ਅੰਦਰ ਮੈਂ ਕਰ ਦਿੰਦੀ ਹਾਂ। ਭਗਤ ਦੀਵਾਲੀ ਕਹਿੰਦੀ ਹੈ, ਮੈਂ ਕੋਈ ਦਿਵਸ ਵਾਲੀ ਵੰਡ ਨਹੀਂ ਕਰਦੀ ਕਿ ਫਲਾਣੀ ਤਰੀਕ ਨੂੰ ਦੀਵਾਲੀ ਆਣੀ ਹੈ, ਮੈਂ ਤਾਂ ਦਿਵਸ ਰੈਣ ਉਹਨਾਂ ਦੇ ਅੰਦਰ ਦੀਵਾਲੀ ਦੀ ਰੁਸ਼ਨਾਈ ਕਰ ਦਿੰਦੀ ਹਾਂ। ਦੀਪਕ ਵਿੱਚੋਂ ਦੀਪਕ ਦੀ ਦੇਵਾਂ ਲਾਟ, ਲਲਾਟ ਕਰਾਂ ਰੁਸ਼ਨਾਈ ਆ, ਜਨ ਭਗਤਾਂ ਦੀ ਮੇਟਾਂ ਬਾਟ, ਅੱਧ ਬਾਟਾ ਪੰਧ ਮੁਕਾਈ ਆ। ਉਹਨਾਂ ਦੀ ਬਾਟ ਮੇਟਤੀ, ਉਹਨਾਂ ਧੁਰ ਦੇ ਸਾਥੀ ਬਣਾ ਦਿੱਤਾ, ਸੱਚਖੰਡ ਦੇ ਵਾਸੀ ਬਣਾ ਦਿੱਤਾ। ਉਹ ਕਹਿੰਦੀ ਮੈਂ ਉਹਨਾਂ ਦੀ ਬਾਟ ਮੇਟ ਦਿੱਤੀ। ਮੰਜ਼ਿਲ ਵਿਖਾ ਕੇ ਘਾਟ, ਘਾਟੇ ਪੂਰ ਕਰਾਈ ਆ, ਆਤਮ ਦੀ ਦੱਸ ਕੇ ਜਾਤ। ਭਗਤ ਦੀਵਾਲੀ ਕੀ ਕਹਿੰਦੇ? ਆਤਮ ਦੀ ਦੱਸ ਕੇ ਜਾਤ, ਪਰਮਾਤਮ ਦਿਆਂ ਮਿਲਾਈ ਆ। ਜਦ ਅੰਦਰ ਰੁਸ਼ਨਾਈ ਕਰ ਦਿੱਤੀ ਆਪਣੀ ਅੱਠੇ ਪਹਿਰ, ਤਾਂ ਮੈਂ ਪਰਮਾਤਮਾ ਨੂੰ ਮਿਲਾ ਦਿੰਦੀ ਹਾਂ ਤੇ ਮੈਂ ਦੱਸਦੀ ਹਾਂ ਕਿ ਆਤਮਾ ਉਸ ਦੀ ਹੀ ਜਾਤ ਹੈ। ਆਤਮ ਦੀ ਦੱਸ ਕੇ ਜਾਤ, ਪਰਮਾਤਮ ਦਿਆਂ ਮਿਲਾਈ ਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸਾਚੀ ਕਰਨੀ ਕਾਰ ਕਮਾਈ ਆ। ਦੀਵਾਲੀ ਕਹੇ, ਦੀਵਾਲੀ ਕਹੇ ਮੈਂ ਆਈ ਵਿੱਚ ਸੰਸਾਰ, ਦੀਵੇ ਬੱਤੀ, ਦੀਵੇ ਬੱਤੀ ਸਭ ਦੇ ਗੁੱਲ ਕਰਾਈਆ। ਇਹ ਜਿਹੜੇ ਜਗਾਉਂਦੇ ਨੇ ਦੀਵੇ ਬੱਤੀ, ਉਹ ਕਹਿੰਦੀ ਮੈਂ ਤਾਂ ਆਈ ਹਾਂ ਸੰਸਾਰ 'ਚ ਉਹਨਾਂ ਦੇ ਦੀਵੇ ਬੱਤੀ ਗੁੱਲ ਕਰਨ ਲਈ ਆਈ ਹਾਂ। ਦੀਵੇ ਬੱਤੀ ਸਭ ਦੇ ਗੁੱਲ ਕਰਾਈਆ, ਮੇਰੇ ਸ਼ਹਿਨਸ਼ਾਹ ਦਾ, ਮੇਰੇ ਸ਼ਹਿਨਸ਼ਾਹ ਦਾ ਸ਼ਹਿਨਸ਼ਾਹੀ ਵਿਵਹਾਰ, ਸਾਚੀ ਸ਼ਮਾ ਨਾ ਕੋਈ ਜਗਾਈਆ। ਮੇਰੇ ਸ਼ਹਿਨਸ਼ਾਹ ਦਾ ਸ਼ਹਿਨਸ਼ਾਹੀ ਵਿਵਹਾਰ, ਸਾਚੀ ਸ਼ਮਾ ਨਾ ਕੋਈ ਜਗਾਈਆ। ਜਿਹੜੀ ਉਸਨੇ ਤੁਹਾਡੇ ਅੰਦਰ ਰੁਸ਼ਨਾਈ ਕਰ ਦਿੱਤੀ, ਉਸ ਤੋਂ ਵੱਡੀ ਸ਼ਮਾ ਕੋਈ ਹੋਰ ਨਹੀਂ ਜਗਾ ਸਕਦਾ, ਦੀਵਾਲੀ ਕਹਿੰਦੀ ਹੈ। ਖੇੜੇ ਉਜੜੇ ਵਿੱਚ ਸੰਸਾਰ, ਬੇੜੇ ਕੂੜੇ ਦਿਆਂ ਡੁਬਾਈਆ। ਖੇੜੇ ਉਜੜ ਗਏ, ਖੇੜੇ ਉਜੜੇ ਪਏ ਨੇ। ਦੇਖੋ ਤੁਸੀਂ ਦੁਨੀਆ ਦੀ ਹਾਲਤ, ਕਿਵੇਂ ਭੱਜੇ ਫਿਰਦੇ ਨੇ, ਕਿਸ ਤਰ੍ਹਾਂ ਇਜ਼ਰਾਈਲ ਨੇ ਅਟੈਕ ਕਰਕੇ ਉੱਥੇ ਤੇ ਉੱਥੇ ਘਰ ਢਾਹ ਢੇਰੀ ਕਰ ਦਿੱਤੇ, ਉਹਨਾਂ ਦੇ ਘਰ ਉਜੜ ਗਏ। ਇੱਥੇ ਇਹੀ ਗੱਲ ਕਰ ਰਹੀ ਹੈ, ਖੇੜੇ ਉਜੜੇ ਵਿੱਚ ਸੰਸਾਰ, ਬੇੜੇ ਕੂੜੇ ਦਿਆਂ ਡੁਬਾਈਆ, ਭਗਤਾਂ ਕਰਾਂ ਪਿਆਰ। ਭਗਤ ਦੀਵਾਲੀ ਕੀ ਕਹਿੰਦੀ ਹੈ? ਭਗਤਾਂ ਕਰਾਂ ਪਿਆਰ, ਪ੍ਰੇਮੀਆਂ ਲਿਆਂ ਉਠਾਈਆ, ਜਿਨ੍ਹਾਂ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬੋਲਿਆ ਜੈਕਾਰ। ਦੀਵਾਲੀ ਕਹਿੰਦੀ ਹੈ, ਭਗਤ ਦੀਵਾਲੀ, ਜਿਨ੍ਹਾਂ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬੋਲਿਆ ਜੈਕਾਰ, ਉਹਨਾਂ ਦੇਵਾਂ ਮਾਨ ਵਡਿਆਈ, ਉਹਨਾਂ ਦੇਵਾਂ ਮਾਨ ਵਡਿਆਈਆ। ਦੀਆ ਬਾਤੀ ਕਮਲਾ ਪਾਤੀ, ਬਾਲ ਕੇ ਗਮ ਅਪਾਰ, ਤੇਲ ਬੱਤੀ ਬਿਨਾ, ਤੇਲ ਬੱਤੀ ਤੋਂ ਬਿਨਾ ਮੈਂ ਰੁਸ਼ਨਾਈ ਕਰ ਦਿੰਦੀ ਹਾਂ ਉਹਨਾਂ ਦੇ ਉੱਤੇ, ਤੇਲ ਬੱਤੀ ਬਿਨਾ। ਸੋ ਜਗਦਾ ਰਹੇ, ਸੋ ਜਗਦਾ ਰਹੇ ਸਦ ਭਗਤਾਂ ਵਾਲੀ ਪ੍ਰਭਾਤ। ਭਗਤਾਂ ਦੇ ਤਾਂ ਸਦਾ ਦੀਵਾਲੀ ਹੈ, ਸਦਾ ਜਗਦੀ ਰਹਿੰਦੀ ਹੈ। ਭਗਤਾਂ ਵਾਲੀ ਪ੍ਰਭਾਤ, ਨੂਰ ਇੱਕੋ ਇੱਕ ਰੁਸ਼ਨਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸਾਚੀ ਸੱਚ ਕਰੇ ਰੁਸ਼ਨਾਈਆ। ਭਗਤ ਦੀਵਾਲੀ ਕਹੇ, ਫੇਰ ਭਗਤ ਦੀਵਾਲੀ ਕਹਿੰਦੀ ਹੈ, ਭਗਤ ਦੀਵਾਲੀ ਕਹੇ ਮੈਨੂੰ ਲੋੜ ਨਹੀਂ ਦੀਆ ਬੱਤੀ, ਮੈਨੂੰ ਦੀਆ ਬੱਤੀ ਦੀ ਲੋੜ ਨਹੀਂ। ਕਿਤੇ ਦੀਵਿਆਂ 'ਚ ਬੱਤੀਆਂ ਪਾ ਕੇ, ਤੇਲ ਪਾ ਕੇ, ਸਰ੍ਹੋਂ ਦਾ ਤੇਲ ਇਸ ਵੇਲੇ 200 ਰੁਪਏ ਲੀਟਰ ਹੈ, ਕਿਤੇ ਉਂਝ ਹੀ ਸਾੜ ਦਿਓ, ਸਮਝ ਲਓ। ਭਗਤ ਦੀਵਾਲੀ ਕਹੇ ਮੈਨੂੰ ਲੋੜ ਨਹੀਂ ਦੀਆ ਬੱਤੀ, ਤੇਲ ਵਾਲੀ ਨਾ ਆਸ ਰਖਾਈਆ, ਮੈਂ ਭਗਤਾਂ ਨੂੰ ਮਿਲਾਉਣਾ, ਮੈਂ ਭਗਤਾਂ ਨੂੰ ਮਿਲਾਉਣਾ ਧੁਰ ਦਾ ਕਮਲਾਪਤੀ। ਮੈਂ ਭਗਤਾਂ ਨੂੰ ਮਿਲਾਉਣਾ ਧੁਰ ਦਾ ਕਮਲਾਪਤੀ, ਜਿਸ ਨੂੰ ਮਿਲਿਆ ਜੋਤ ਨਾ ਕੋਈ ਬੁਝਾਈ, ਜਿਸ ਨੂੰ ਮਿਲਿਆ ਜੋਤ ਨਾ ਕੋਈ ਬੁਝਾਈ। ਦੁਨੀਆ ਵਾਲੀ ਜੋਤ ਤਾਂ ਥੋੜ੍ਹਾ ਚਿਰ, 2 ਘੰਟਿਆਂ ਬਾਅਦ ਤੇਲ ਮੁੱਕ ਗਿਆ, ਬੱਤੀ ਵੀ ਬੁਝ ਗਈ। ਇੱਥੇ ਉਹ ਕਹਿੰਦੀ ਮੈਂ ਇਸ ਤਰ੍ਹਾਂ ਦੀ, ਭਗਤ ਦੀਵਾਲੀ ਕਹਿੰਦੀ ਹੈ, ਮੈਂ ਭਗਤਾਂ ਨੂੰ ਇਸ ਤਰ੍ਹਾਂ ਦੀ ਜੋਤ ਨੂੰ ਜਗਾਉਣਾ ਜਿਹੜੀ ਜੋਤ ਨੂੰ ਕੋਈ ਬੁਝਾ ਨਹੀਂ ਸਕਦਾ। ਇਹੋ ਖੇਲ ਲੱਗੇ ਅੱਛੀ, ਅੱਛੀ ਤਰ੍ਹਾਂ ਦ੍ਰਿੜਾਈਆ। ਜਨ ਭਗਤਾਂ ਕਰਾਂ ਪੱਕੀ, ਹੁਕਮ ਦਸਾਂ ਬੇਪਰਵਾਹੀਆ। ਜਨ ਭਗਤੋ, ਸੱਚ ਦੀਵਾਲੀ ਵੇਖੋ, ਸੱਚ ਦੀਵਾਲੀ ਵੇਖੋ ਆਪਣੀ ਉਸ ਅੱਖੀਂ, ਜੋ ਅੱਖੀਆਂ ਦੇ ਪਿੱਛੇ ਅੱਖੀ, ਜੋ ਅੱਖੀਆਂ ਦੇ ਪਿੱਛੇ ਅੱਖੀ ਦਿੱਤੀ ਲਗਾਈਆ, ਅੱਖੀਆਂ ਦੇ ਪਿੱਛੇ ਅੱਖੀ ਦਿੱਤੀ ਲਗਾਈਆ, ਉੱਥੇ ਜੋਤ ਜਗਾ ਦਿੱਤੀ। ਜਿੱਥੇ ਅੰਧੇਰ ਰਹੇ ਨਾ ਰਤੀ, ਦਿਵਸ ਰੈਣ ਹੋਏ ਰੁਸ਼ਨਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਚੀ ਦੇਵੇ ਇੱਕ ਮਤੀ, ਮਤਲਬ ਗੁਰਮੁਖਾਂ ਹੱਲ ਕਰਾਈਆ। ਜਗਤ ਦੀਵਾਲੀ ਕਹੇ, ਹੁਣ ਜਗਤ ਦੀ ਦੀਵਾਲੀ ਬੋਲ ਵੀ, ਭਗਤ ਦੀ ਦੀਵਾਲੀ ਤਾਂ ਤੁਹਾਨੂੰ ਸਭ ਕੁਝ ਦੱਸ ਦਿੱਤਾ ਕਿ ਮੈਂ ਤਾਂ ਹਮੇਸ਼ਾ ਜਗਤ ਦੀਆਂ ਭਗਤਾਂ ਦੇ ਅੰਦਰ ਰੁਸ਼ਨਾਈ ਕਰਦੀ ਹਾਂ। ਜਗਤ ਦੀਵਾਲੀ ਕਹੇ, ਮੈਨੂੰ ਆਉਂਦਾ ਰਿਹਾ ਡਰ, ਮੈਨੂੰ ਆਉਂਦਾ ਰਿਹਾ ਡਰ, ਡਰ ਡਰ ਰਿਹਾ ਸੁਣਾਈਆ। ਖੁਸ਼ੀ ਹੋਈ ਨਹੀਂ ਘਰ ਘਰ, ਖੁਸ਼ੀ ਹੋਈ ਨਹੀਂ ਘਰ ਘਰ ਦੀਵਾਲੀ ਦੇ ਦੀਏ ਜਾਲ ਕੇ। ਥੋੜ੍ਹਿਆਂ ਵਿੱਚੋਂ ਬਹੁਤੇ ਰਹੇ ਪਛਤਾਈਆ, ਥੋੜ੍ਹਿਆਂ ਵਿੱਚੋਂ ਬਹੁਤੇ ਰਹੇ ਪਛਤਾਈਆ। ਦੀਵਾਲੀ ਤੋਂ ਬਾਅਦ ਕਿੰਨੇ ਹਸਪਤਾਲਾਂ ਵਿੱਚ ਦਾਖਲ ਹੋ ਜਾਂਦੇ ਨੇ। ਅਸੀਂ ਆਪਣੇ ਅੱਖੀਂ ਵੇਖੇ ਨੇ, ਇੱਕ ਨੌਜਵਾਨ ਮੁੰਡਾ ਤੇ ਦੀਵਾਲੀ ਚਲਾਉਂਦਾ ਹੋਇਆ ਉਹਦੀ ਅੱਖ ਦੇ ਵਿੱਚ ਜਦੋਂ ਲੱਗੀ, ਉਹ ਸਦਾ ਲਈ ਅੱਖ ਤੋਂ ਇੱਕ ਅੱਖ ਚਲੀ ਗਈ। ਤੇ ਉਹ ਇੰਨਾ ਸੋਹਣਾ ਮੁੰਡਾ ਸੀ ਮਾਂ ਬਾਪ ਦਾ, ਉਹ ਦੀਵਾਲੀ ਮਨਾ ਇੱਥੇ ਇਹੀ ਦੀਵਾਲੀ ਕਰਨੀ ਆ। ਥੋੜ੍ਹਿਆਂ ਵਿੱਚੋਂ ਬਹੁਤੇ ਰਹੇ ਪਛਤਾਈਆ, ਮੰਜ਼ਲ ਵੇਖਿਆ ਨਾ ਕਿਸੇ ਚੜ੍ਹ, ਸਤ ਦੀਪਕ ਨਾ ਕੋਈ ਚਮਕਾਈਆ। ਕਿਸੇ ਨੇ ਮੰਜ਼ਲ ਚੜ੍ਹ ਕੇ ਤਾਂ ਉਹ ਦੀਪਕ ਵੇਖਿਆ ਹੀ ਨਹੀਂ। ਜਗਤ ਦੀਆਂ ਦੀਵਾਲੀਆਂ ਇੱਕ ਦੂਜੇ ਤੋਂ ਵੱਧ। ਉਹਨੇ 10 ਲੜੀਆਂ ਲਾਈਆਂ ਨੇ, ਮੈਂ 20 ਲੜੀਆਂ ਲਾਊਂਗਾ। ਉਹਨੇ 15 ਲਾਈਆਂ ਨੇ, ਮੈਂ 30 ਲਾਊਂਗਾ। ਤੇ ਇਹਦੇ ਨਾਲ ਕੋਈ ਮੁਕਾਬਲਾ ਨਹੀਂ। ਭਗਵਾਨ ਦੀ ਮਿਲਣੀ ਕਦੇ ਨਹੀਂ ਹੁੰਦੀ ਇਸ ਤਰ੍ਹਾਂ। ਖਾਲੀ ਵੇਖ ਕੇ ਕਿਲੇ ਗੜ੍ਹ, ਜਗਤ ਦੀਵਾਲੀ ਕਹਿੰਦੀ ਹੈ, ਮੈਂ ਖਾਲੀ ਵੇਖ ਕੇ ਕਿਲੇ ਗੜ੍ਹ, ਮੈਂ ਅੰਦਰੋਂ ਕਰਾਂ ਦੁਹਾਈ ਆ। ਮੈਂ ਤਾਂ ਅੰਦਰੋਂ ਦੁਹਾਈ ਦਿੰਦੀ ਹਾਂ, ਇਹ ਖਾਲੀ ਘਰਾਂ ਦੇ ਵਿੱਚ ਕੀ ਤੁਸੀਂ ਇਹ ਦੀਵੇ ਬਾਲਦੇ ਹੋ? ਇਉਂ ਭਾਸਦਾ ਜਿਵੇਂ ਸਭ ਦੀ ਉੱਜੜਨ ਵਾਲੀ ਜੜ। ਜਗਤ ਦੀਵਾਲੀ ਕਹਿੰਦੀ ਹੈ, ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਸਾਰਿਆਂ ਦੀ ਜੜ ਉੱਜੜਨ ਵਾਲੀ ਹੈ। ਇਉਂ ਭਾਸਦਾ ਜਿਵੇਂ ਸਭ ਦੀ ਉੱਜੜਨ ਵਾਲੀ ਜੜ, ਸਿਰ ਸਕੇ ਨਾ ਕੋਈ ਠਾਈਆ। ਦੀਆ ਦੀਪਕ ਰਿਹਾ ਕੋਈ ਨਾ ਬਲ, ਬਲਦੀ ਅੱਗ ਨਾ ਕੋਈ ਬੁਝਾਈਆ। ਦੀਪਕ ਨਹੀਂ ਜਗਦੇ, ਬਲਦੀ ਅੱਗ ਜਗਦੀ ਹੈ। ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਬਿਨਾਂ ਭਗਤਾਂ ਸਾਚਾ ਦਿੱਤਾ ਕਿਸੇ ਨਾ ਫਲ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਬਿਨ ਭਗਤਾਂ ਸਾਚਾ ਦਿੱਤਾ ਕਿਸੇ ਨਾ ਫਲ, ਕੂੜ ਕੜਿਆਰਾਂ ਦੀਵੇ ਗੁੱਲ ਰਿਹਾ ਕਰਾਈਆ, ਕੂੜ ਕੜਿਆਰਾਂ ਦੀਵੇ ਗੁੱਲ ਰਿਹਾ ਕਰਾਈਆ। ਸੋ ਜਗਤ ਦੀਵਾਲੀ, ਭਗਤ ਦੀਵਾਲੀ ਆਪ ਨੇ ਸਾਰੀ ਸੁਣ ਲਈ। ਤੇ ਸਾਡੀ ਮੇਰੀ ਇੱਕ ਬੇਨਤੀ ਹੈ, ਕਿਤੇ ਘਰ ਜਾ ਕੇ ਉਹ ਕੂੜ ਕੜਿਆਰਾਂ ਵਾਲੇ ਦੀਵੇ ਨਾ ਜਗਾ ਲਿਓ। ਪਾਤਸ਼ਾਹ ਨੇ ਇੱਥੇ ਸਭ ਕੁਝ ਦੱਸ ਦਿੱਤਾ, ਭਗਤ ਦੀਵਾਲੀ ਕਿਸ ਤਰ੍ਹਾਂ ਦੀ ਹੈ, ਜਗਤ ਦੀਵਾਲੀ ਕਿਸ ਤਰ੍ਹਾਂ ਦੀ ਹੈ। ਕਿਤੇ ਲੋਕ ਜੇ ਭਗਤ ਬਣਨਾ, ਪ੍ਰਭੂ ਨੂੰ ਰੱਖਿਆ ਕਰੋ ਯਾਦ, ਲੋਕ ਲੱਜਿਆ ਰਹਿਣ ਕੋਈ ਨਾ ਪਾਈਆ। ਕਿਉਂ? ਇਹ ਅਵਤਾਰ ਪੈਗੰਬਰ ਗੁਰੂਆਂ ਤੋਂ ਆਇਆ ਬਾਅਦ, ਜੋਤੀ ਜਾਤਾ ਹੋ ਕੇ ਆਪਣਾ ਵੇਸ ਵਟਾਈਆ। ਉਸਨੇ ਤੁਹਾਨੂੰ ਦੀਵਾਲੀ ਦੱਸ ਦਿੱਤੀ, ਤੁਹਾਡੀ ਦੀਵਾਲੀ ਕਿਹੜੀ ਹੈ, ਜਗਤ ਦੀ ਕਿਹੜੀ ਹੈ, ਉਸ ਦੇ ਉੱਤੇ ਚੱਲਣਾ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ। ਜੇ ਕੋਈ ਹਰ ਬਾਣੀ ਦਾ ਸ਼ਬਦ ਬੋਲਦਿਆਂ ਤੇ ਆਪਣੇ ਵੱਲੋਂ ਸ਼ਬਦ ਬੋਲਦਿਆਂ ਗਲਤੀ ਹੋ ਗਈ ਹੋ, ਪਾਤਸ਼ਾਹ ਮਾਫ ਕਰਨ ਤੁਸੀਂ ਵੀ ਸਭ। ਤੇ ਪਰ ਇਹ ਬੇਨਤੀ ਮਨਜ਼ੂਰ ਕਰਨਾ ਕਿ ਅੱਜ 4 ਦਿਨ ਨੂੰ 4 ਕੱਤਕ ਦੀ ਦੀਵਾਲੀ ਹੈ ਤੇ ਇਸ ਤੇ ਆਪਾਂ ਸਾਰਿਆਂ ਨੇ ਜੋ ਪਾਤਸ਼ਾਹ ਨੇ ਹਰ ਬਾਣੀ 'ਚ ਹੁਕਮ ਲਿਖਾਏ ਹਨ, ਉਸ ਤੇ ਅਮਲ ਕਰਨਾ ਹੈ। ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।